ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਮ ਨਮੋ ਨਾਰਾਇਣ। ਜੈ ਬਾਬਾ ਸੁਜਾਨ ਮਹਾਰਾਜ ਕੀ। ਜੋ ਅੱਜ ਇਸ ਸਕੂਲ ਦੇ ਟਰਾਂਸਪੋਰਟ ਬਾਰੇ ਗੱਲ ਹੋਈ, ਪ੍ਰਿੰਸੀਪਲ ਸਾਡੇ ਬਹੁਤ ਹੀ ਸਤਿਕਾਰਯੋਗ, ਇਹ ਮੇਰੇ ਕੋਲ ਗਏ। ਇਹਨਾਂ ਦੇ ਮਨ 'ਚ ਕੋਈ ਫੁਰਨਾ ਆਇਆ, ਇਹਨਾਂ ਨੇ ਹੋਰ ਵੀ ਕਿਸੇ ਕੋਲੋਂ ਗੱਲ ਤੋਰੀ ਹੋਣੀ, ਪਰ ਗੱਲ ਨਹੀਂ ਬਣੀ। ਮੇਰੇ ਕੋਲ ਕੁਦਰਤੀ ਰਾਜੂ ਅ, ਪਿੱਟੂ ਜੀ ਨੂੰ ਲੈ ਕੇ ਗਏ, ਸੇਠ ਜੀ ਨੂੰ ਗੱਲਾਂ ਬਾਤਾਂ ਕੀਤੀਆਂ ਅਸੀਂ ਆਪਣੀਆਂ, ਕਿਉਂਕਿ ਇਸ ਸਕੂਲ ਦੇ ਵਿੱਚ ਮੈਂ ਵੀ ਪੜ੍ਹਿਆ, ਇਹ ਵੀ ਇੱਥੇ ਪੜ੍ਹ ਕੇ ਪ੍ਰਿੰਸੀਪਲ ਲੱਗੇ ਨੇ। ਨਾਲ ਪਿੰਡ ਰੋੜੇ ਵਾਲਾ ਹੈ। ਬਹੁਤ ਹੀ ਅੱਛੇ ਅੱਛੇ ਸੁਭਾਅ ਦੇ ਪ੍ਰਿੰਸੀਪਲ ਸਾਡੇ, ਕੀ ਨਾਮ ਹੈ?
ਹਰਸੰਤ ਸਿੰਘ।
ਹਰਚੰਦ ਸਿੰਘ ਜੀ। ਇਹ ਜੋ ਇਹਨਾਂ ਦਾ ਮਨ ਦੇ ਵਿੱਚ ਫੁਰਨਾ ਸੀ, ਮੈਂ ਸੋਚਿਆ, ਮੈਂ ਕਿਹਾ ਮੇਰੇ ਕੋਲ ਲੈ ਕੇ ਆਏ ਨੇ, ਬਾਬਾ ਸੁਜਾਨ ਦੀ ਕਿਰਪਾ, ਮੈਂ ਮਹੰਤ ਹੋਣ ਦੇ ਨਾਤੇ, ਕਿਉਂਕਿ ਇਸ ਸਕੂਲ ਨੂੰ ਜ਼ਮੀਨ ਵੀ ਕੁਛ ਪਿਤਾ ਜੀ ਦੇ ਗਏ ਸੀ, ਉਸ ਦਾ ਜੋ ਖਰਚਾ ਹੈ ਉਹ ਇਸ 'ਤੇ ਨਹੀਂ ਲੱਗ ਰਿਹਾ। ਤੇ ਮੈਂ ਸੋਚਿਆ ਵੀ ਚਲੋ ਆਪਾਂ ਆਪਣੇ ਪੱਲੇ ਸ਼ੁਰੂ ਕਰੀਏ, ਅਗਲੀ ਗੱਲ ਫਿਰ ਸੋਚਾਂਗੇ। ਮੈਨੂੰ ਜਦੋਂ ਦੱਸਿਆ ਵੀ ਬਹੁਤ ਮੁਸ਼ਕਲ ਹੈ, ਬੱਚੇ ਤੁਰ ਕੇ ਆਉਂਦੇ ਨੇ, ਕੁੜੀਆਂ ਦਾ, ਛੋਟੇ ਬੱਚਿਆਂ ਦਾ ਬੁਰਾ ਹਾਲ ਹੈ, ਟਾਈਮ 'ਤੇ ਨਹੀਂ ਪਹੁੰਚ ਸਕਦੇ ਸਕੂਲ ਦੇ ਵਿੱਚ, ਐਬਸੈਂਟ ਵੀ ਲੱਗਦੀ ਹੈ ਕਈ ਵਾਰੀ, ਘਰ ਦੇ ਵੀ ਨਹੀਂ ਤੋਰਦੇ, ਹਾਲਾਤਾਂ ਦਾ ਬੜਾ ਮੁਸ਼ਕਲ ਹੈ, ਕਿਉਂਕਿ ਅੱਜ ਕੱਲ੍ਹ ਨਸ਼ੇ ਦਾ ਚੱਲ ਰਿਹਾ ਰੁਝਾਨ, ਨਸ਼ੇ ਕਰਕੇ ਜਵਾਕ ਵੀ, ਪੇਰੈਂਟਸ ਵੀ ਨਹੀਂ ਤੋਰ ਕੇ ਰਾਜੀ ਬਿਨਾਂ ਕਿਸੇ ਜ਼ਿੰਮੇਵਾਰੀ ਤੋਂ। ਇਹ ਕਹਿੰਦੇ ਸਾਨੂੰ ਇੱਕ ਬੱਸ ਦੀ ਜ਼ਰੂਰਤ ਪੈਣੀ ਹੈ, ਵੀ ਤੁਸੀਂ ਜ਼ਰੂਰ ਇਹ ਬੇਨਤੀ ਸਾਡੀ ਮਨਜ਼ੂਰ ਕਰਿਓ। ਮੈਂ ਬੇਨਤੀ ਨਹੀਂ ਪ੍ਰਿੰਸੀਪਲ ਸਾਹਿਬ, ਤੁਹਾਡਾ ਹੁਕਮ ਸਿਰ ਮੱਥੇ ਹੈ, ਕਿਉਂਕਿ ਤੁਸੀਂ ਵੀ ਸੇਵਾ ਨਿਭਾ ਰਹੇ ਹੋ, ਮੇਰਾ ਵੀ ਚਿੱਤ ਕਰਦਾ ਹੈ, ਕਿਉਂਕਿ ਪਹਿਲਾਂ ਵੀ ਸਕੂਲ ਨੂੰ ਅਸੀਂ ਦਾਨ ਦਿੱਤੀ ਗਈ ਚੀਜ਼, ਅਸੀਂ ਪਹਿਲਾਂ ਮੰਦਰ ਨੂੰ, ਮੇਰੇ ਮੇਰੇ ਹੱਥੋਂ ਹੀ ਮੰਦਰ ਬਣਿਆ ਰਵਿਦਾਸ ਜੀ ਦਾ, ਉਹ ਵੀ ਉਹ ਵੀ ਮੇਰਾ ਮਨ ਖੁਸ਼ ਹੋਇਆ ਬਣਾ ਕੇ, ਕਿਉਂਕਿ ਦੁਨੀਆ ਤੋਂ ਇੱਕ ਇੱਕ ਵਾਰੀ ਆਉਣਾ ਹੈ, ਆਪਦਾ ਨਾਮ ਬਣਾ ਕੇ ਜਾਈਏ। ਹੁਣ ਡੇਰੇ ਵਿੱਚ ਕੰਮ ਚੱਲ ਰਿਹਾ ਹੈ, ਉੱਥੇ ਵੀ ਬੜਾ ਮਨ ਖੁਸ਼ ਹੋਇਆ। ਉਸ ਤੋਂ ਜ਼ਿਆਦਾ ਇੱਥੇ ਖੁਸ਼ ਹੋਇਆ ਜਦੋਂ ਬੱਸ ਦਾ ਅੱਜ ਝੰਡੀ ਦਿੱਤੀ ਗਈ, ਔਰ ਸਾਰੇ ਨਗਰ ਦਾ ਸਹਿਯੋਗ, ਸ- ਸਟਾਫ ਦਾ ਸਾਰਾ ਹੀ ਆ- ਆਸੇ ਪਾਸੇ ਸਰਪੰਚਾਂ ਦਾ ਸਹਿਯੋਗ ਮਿਲਿਆ ਮੈਨੂੰ ਕਿ ਤੁਸੀਂ ਇਹ ਕੰਮ ਜ਼ਰੂਰ ਕਰੋ, ਹੱਲਾਸ਼ੇਰੀ ਮਿਲੀ। ਮੈਂ ਤੁਰੰਤ ਮੈਂ ਇਹਨਾਂ ਦਾ ਜੋ ਮਸਲਾ ਸੀ ਅੱਜ ਹੱਲ ਕਰਤਾ ਔਰ ਬੱਸ ਨੂੰ ਝੰਡੀ ਦੇ ਕੇ ਰਵਾਨਾ ਕਰੀ ਹੈ। ਹੁਣ ਇਹਨਾਂ ਦੀ ਜਿਹੜੀ ਪਰੇਸ਼ਾਨੀ ਉਹ ਦੂਰ ਹੋਊਗੀ, ਹੋ ਚੁੱਕੀ ਹੈ। ਆਉਣ ਵਾਲੀ ਕੋਈ ਪਰੇਸ਼ਾਨੀ ਹੋਊਗੀ, ਰਲ ਮਿਲ ਕੇ ਅਸੀਂ ਉਹ ਵੀ ਦੂਰ ਕਰਾਂਗੇ, ਕਿਉਂਕਿ ਇਹ ਸਕੂਲ ਮੈਂ ਅੱਜ ਦੇਖਿਆ ਬਹੁਤ ਵਧੀਆ, ਇਹ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਹੈ। ਇੱਥੇ ਗੁਰਪ੍ਰੀਤ ਸਰਪੰਚ ਨੇ ਆਹ ਬਣਾਇਆ ਹੋਇਆ, ਜੋ ਇਹਦੇ ਹੱਥੀਂ ਬਣਿਆ ਇਹ ਬਿਲਡਿੰਗ, ਉਹ ਸਰਪੰਚ ਰਹੇ ਨੇ, ਪ੍ਰਿੰਸੀਪਲ ਵੀ ਨਾਲ ਹੁੰਦੇ ਸੀ। ਬਹੁਤ ਖਸਤਾ ਹਾਲਤ ਸੀ ਇਸ ਸਕੂਲ ਦੀ, ਜੋ ਅੱਜ ਦੇਖਣ ਯੋਗ ਬਣੀ ਹੈ। ਇਹ ਦੇਖ ਕੇ ਹੋਰ ਵੀ ਮਨ ਕਰਿਆ ਅੱਗੇ ਦੀ ਹੋਰ ਸੇਵਾ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰੇ ਨਗਰ ਦਾ, ਸਾਰੇ ਸਟਾਫ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।